ਹੁਣ ਤੱਕ ਦੀ ਜਿਹੜੀ ਕਿ ਇੱਕ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਰਾਜਵੀਰ ਜਵੰਦਾ ਜਿਹੜਾ ਕਿ ਇੱਕ ਪੰਜਾਬੀ ਸਿੰਗਰ ਸੀ, ਸਾਰਿਆਂ ਨੂੰ ਹੀ ਪਤਾ ਬਈ ਇੱਕ ਐਕਸੀਡੈਂਟ ਹੋਣ ਦੇ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਉਹਨੂੰ ਆਪਾਂ ਐਕਸੀਡੈਂਟ ਨਹੀਂ ਕਹਿ ਸਕਦੇ ਕਿਉਂਕਿ ਉਹਦੇ ਵਿੱਚ ਕੋਈ ਰਾਜ਼ ਹੈ, ਉਹਦੇ ਵਿੱਚ ਕੋਈ ਰਾਜ਼ ਛੁਪਿਆ ਹੋਇਆ। ਇਹ ਲੋਕਾਂ ਦੇ ਕਮੈਂਟਾਂ ਤੋਂ ਪਤਾ ਲੱਗਦਾ ਸੀ ਵੀ ਰਾਜਵੀਰ ਜਵੰਦਾ ਦੀ ਮੌਤ ਨਹੀਂ ਹੋਈ, ਇਹ ਐਕਸੀਡੈਂਟ ਨਹੀਂ ਹੈਗਾ, ਇਹ ਕਿਸੇ ਦੀ ਚਾਲ ਆ, ਇਹਦੇ ਪਿੱਛੇ ਕੋਈ ਰਾਜ਼ ਆ। ਤੇ ਪਰ ਇਹ ਆਪਾਂ ਕਹਿ ਦਈਏ ਵੀ ਇਹਦੀ ਪੂਰੀ ਜਾਂਚ ਨਹੀਂ ਹੋਈ। ਬਾਅਦ ਦੇ ਵਿੱਚ ਬਈ ਉਹਨੂੰ ਕਈ ਦਿਨ ਲੰਬੇ ਸਮੇਂ ਤੱਕ 10-11 ਦਿਨ ਰਾਜਵੀਰ ਜਵੰਦਾ ਨੂੰ ਹਸਪੀਟਲ ਦੇ ਵਿੱਚ ਰੱਖਿਆ ਜਾਂਦਾ, ਫੋਰਟਿਸ ਹਸਪੀਟਲ ਜਿਹੜਾ ਕਿ, ਤੇ ਪਰ ਉਹ ਤੋਂ ਬਾਅਦ ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਹੁਣ 35 ਲੱਖ ਰੁਪਈਆ ਲੈ ਕੇ ਬਾਅਦ ਦੇ ਵਿੱਚ ਡਾਕਟਰ ਉਹਨਾਂ ਦੀ ਕੱਲੀ ਡੈੱਡ ਬੋਡੀ ਦਿੰਦੇ ਆ। ਤੇ ਪਰ ਹੁਣ ਇੱਕ ਵੀਡੀਓ ਸਾਹਮਣੇ ਆ ਗਈ ਆ ਵੀ ਕੀ ਹੈ ਵੀਡੀਓ ਹੁਣ ਜਿਹੜੀ ਕਿ ਫਿਲਮ ਦਾ ਨਾਮ ਜਮਲਾ ਸ਼ਾਇਦ, ਹਾਂ ਜਮਲਾ, ਜਮਲਾ ਫਿਲਮ ਆ ਰਾਜਵੀਰ ਜਵੰਦਾ ਦੀ। ਤੇ ਪੰਜਾਬੀ ਸਿੰਗਰ ਆ ਸਾਡੇ ਕਈ ਜਣੇ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਮਾਤਾ ਬਾਰੇ ਕਹਿ ਰਹੇ ਆ ਵੀ ਇਹ ਫਿਲਮ ਉਹਨਾਂ ਦੀ ਮਾਤਾ ਤੋਂ ਅਪੀਲ ਕਰਾ ਰਹੇ ਆ ਵੀ ਇਹ ਫਿਲਮ ਨੂੰ ਜ਼ਰੂਰ ਦੇਖੋ। ਜੋ ਵੀ ਉਹਨਾਂ ਦੇ ਚਾਹਣ ਵਾਲੇ ਆ, ਅਕਸਰ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਸਾਡੇ ਪੰਜਾਬ ਸਾਰੇ ਹੀ ਆ, ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚੋਂ ਵੀ ਆ। ਕਿਉਂਕਿ ਜੇ ਗੱਲ ਕਰੀਏ ਬਾਈ, ਵਧੀਆ ਸੋਹਣਾ ਸੁਨੱਖਾ ਕੜੀ ਵਰਗਾ ਗੱਭਰੂ ਸੀ, ਆਪਦੇ ਦਮ 'ਤੇ ਆਪਾਂ ਕਹਿ ਦਈਏ ਬਹੁਤ ਉੱਚਾ ਨਾਮ ਉਹਨਾਂ ਨੇ ਆਪਣਾ ਆਪਦੇ ਮਾਂ ਪਿਓ ਦਾ ਵੀ ਕੀਤਾ, ਆਪਣਾ ਤਾਂ ਹੈਗਾ ਹੀ ਸੀ। ਪਰ ਹੁਣ ਇਹਦੇ ਵਿੱਚ ਹੁਣ ਇੱਕ ਜਿਹੜੀ ਇਹ ਫਿਲਮ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਵਾ, ਵੀਡੀਓ ਸਾਂਝੀ ਕਰਦਾ ਪਹਿਲਾਂ ਮੈਂ ਇੱਕ, ਤਾਂ ਫਿਰ ਇੱਕ ਅੱਗੇ ਕਰਾਂਗੇ ਗੱਲਬਾਤ ਵੀ ਰਾਜਵੀਰ ਜਵੰਦਾ ਦੀ ਮਾਤਾ ਨੂੰ ਇਹ ਸਿੰਗਰਾਂ ਵੱਲੋਂ ਕਿਹਾ ਜਾਂਦਾ ਵੀ ਤੁਸੀਂ ਅਪੀਲ ਕਰੋ। ਹੁਣ ਇਹਦੇ ਵਿੱਚ ਮੈਂ ਇਹ ਕਹਿ ਸਕਦਾ ਵੀ ਮੇਰਾ ਕਹਿਣਾ ਨਹੀਂ, ਮੈਂ ਪੰਜਾਬ ਦੇ ਹੀ ਲੋਕਾਂ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਬਈ ਕੀ ਕਹਿਣਾ, ਤੁਸੀਂ ਵੀ ਕਮੈਂਟ ਜ਼ਰੂਰ ਰੱਖੋ। ਪਰ ਮੇਰੇ ਮਨ 'ਚ ਤਾਂ ਇਹ ਹੈਗੀ ਜਿਹੜੀ ਮਨ ਦੇ ਵਿੱਚ ਮੇਰੀ ਗੱਲ ਆ, ਮੈਂ ਤਾਂ ਇਹ ਕਹੂੰਗਾ ਵੀ ਹਜੇ ਕਿਉਂਕਿ ਉਹ ਮਾਤਾ ਭਾਵੁਕ ਹੋ ਜਾਂਦੀ ਹੈ ਜਦੋਂ ਇਹ ਫਿਲਮ ਬਾਰੇ ਕਿਹਾ ਗਿਆ ਵੀ ਤੁਸੀਂ ਜ਼ਰੂਰ ਦੇਖੋ। ਇੱਕ ਉਹਨਾਂ ਦੇ ਹਜੇ ਦਿਲ ਦੇ ਵਿੱਚ ਦਰਦ ਬਹੁਤ ਆ, ਠੀਕ ਆ, ਤੇ ਹਜੇ ਤੱਕ ਭੁੱਲੇ ਵੀ ਨਹੀਂ, ਤੇ ਪਰ ਹਜੇ ਇੰਨੀ ਜਲਦੀ ਫਿਲਮ ਮੇਰੇ ਖਿਆਲ ਨਾਲ ਤਾਂ ਨਹੀਂ ਹਜੇ ਰਿਲੀਜ਼ ਹੋਣ ਕਰਨੀ ਨਹੀਂ ਸੀ, ਕਿਉਂਕਿ ਬਹੁਤ ਕੁਝ ਪਹਿਲਾਂ ਹੀ ਉਹਨਾਂ ਨੇ ਆਪਾਂ ਕਹਿ ਦਈਏ ਵੀ ਜੋ ਰਾਜਵੀਰ ਜਵੰਦਾ ਨੇ ਹੁਣ ਤੱਕ ਇੰਨੀ ਮਿਹਨਤ ਕੀਤੀ ਹੈ, ਬਹੁਤ ਕੁਝ ਰੱਬ ਨੇ ਉਹਨੂੰ ਦੇਤਾ ਸੀ। ਪਰ ਲੇਕਿਨ ਜਿਹੜੀ ਇਹ ਰੱਬ ਇੱਕ ਘਟਨਾ ਵਾਪਰ ਜਾਂਦੀ ਹੈ, ਇਹ ਬਹੁਤ ਮਾੜੀ ਹੋਈ, ਉਹਦੇ ਬੱਚੇ ਰੁਲ ਗਏ। ਪਰ ਜਿਹੜੀ ਇਹ ਫਿਲਮ ਨੂੰ ਲੈ ਕੇ, ਇਹ ਮੇਰਾ ਕਹਿਣਾ ਨਹੀਂ, ਮੇਰੇ ਮਨ 'ਚ ਤਾਂ ਜਿਹੜੀ ਮੈਂ ਤਾਂ ਇਹ ਕਹੂੰਗਾ ਵੀ ਹਜੇ ਨਹੀਂ ਉਹਨਾਂ ਨੇ ਕੈਮਰੇ ਸਾਹਮਣੇ ਲਿਆਉਣਾ ਸੀ ਉਹਨਾਂ ਦੀ ਮਾਤਾ ਨੂੰ। ਤੁਹਾਡਾ ਕੀ ਕਹਿਣਾ, ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ। ਪਹਿਲਾਂ ਮੈਂ ਵੀਡੀਓ ਸੁਣਾਦਾ, ਫਿਰ ਕਰਦਾ ਅੱਗੇ ਗੱਲਬਾਤ ਵੀ ਜੋ ਰਾਜਵੀਰ ਜਵੰਦਾ ਨੂੰ ਲੈ ਕੇ ਹੁਣ ਇੱਕ ਵੀਡੀਓ ਸਾਹਮਣੇ ਆ ਰਹੀ ਆ। ਪਹਿਲਾਂ ਵੀਡੀਓ ਸੁਣਾਵਾਂਗੇ ਆਪਾਂ ਤੇ ਫਿਰ ਕਰਾਂਗੇ ਅੱਗੇ ਗੱਲਬਾਤ। ਚੈਨਲ ਤੇ ਬਣੇ ਰਹੋ, ਸੁਣੋ ਵੀਡੀਓ।
ਜਵੰਦਾ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨੂੰ ਬਹੁਤ ਪਿਆਰ ਦਿੱਤਾ ਸੀ। ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਯਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ।
ਫਿਲਮ ਦਾ ਜੋ ਵੀ ਪੈਸਾ ਕਿਸੇ ਚੰਗੇ ਥਾਂ ਹੀ ਲੱਗਣਾ ਹੈ, ਤਾਂ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ।
5 ਮਿੰਟਾਂ ਵਾਸਤੇ ਮਿਲਿਆ ਸੀ, ਉਹ ਵੀ ਉਹ ਜਿਹੀ ਘੜੀ ਸੀ, ਉਹਨਾਂ ਦੇ ਫਾਦਰ ਸਾਹਿਬ ਦੇ ਭੋਗ ਤੇ ਮਿਲਿਆ ਸੀ ਮੈਂ, ਮੇਰੇ ਖਿਆਲ 3-4 ਸਾਲ ਪਹਿਲੋਂ ਲੋਕਡਾਊਨ ਦੇ ਵਿੱਚ। ਤੇ ਉਹੀ 5 ਮਿੰਟ ਦੀ ਮੇਰੀ ਮੁਲਾਕਾਤ ਹੈ। ਮੇਰੀ ਕਦੇ ਫੋਨ ਤੇ ਵੀ ਡਿਸਕਸ਼ਨ ਨਹੀਂ ਹੋਈ, ਕਦੇ ਮੇਰੀ ਵੀਰੇ ਨਾਲ ਗੱਲ ਨਹੀਂ ਹੋਈ, ਨਾ ਮੇਰੀ ਕਦੇ ਇੰਟਰਨੈਟ ਤੇ ਕਦੇ ਕੋਈ ਗੱਲ ਹੋਈ ਆ। ਮਤਲਬ ਮੈਂ ਸਿਰਫ ਉਹੀ 5 ਮਿੰਟਾਂ ਵਾਸਤੇ ਵੀਰੇ ਨੂੰ ਮਿਲਿਆ, ਬਟ ਮੈਂ ਚਲੋ ਗਾਣੇ ਸੁਣੇ।
ਵਾਰੀ ਮੁਕਾਮ ਐਸਾ ਹੁੰਦਾ ਹੈ ਕਿ ਕਲਾ ਕਲਾਕਾਰ ਤੋਂ ਅੱਗੇ ਲੰਘ ਜਾਂਦੀ ਹੈ, ਸਿਰ ਚੜ੍ਹ ਕੇ ਬੋਲਦੀ ਹੈ। ਤੇ ਅੱਜ ਜਿਸ ਤਰ੍ਹਾਂ ਦਾ ਵੇਗ ਇੱਕ ਪੰਜਾਬ ਦੇ ਵਿੱਚ।
ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਅਦਬ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਤੇ ਔਰ ਇੱਕ ਰੂਟੀਨ ਦੇ ਵਿੱਚ ਜੋ ਅਸੀਂ ਕੰਮ ਕਰਦੇ ਹਾਂ, ਉਹ ਤਾਂ ਸਾਡੇ ਕੋਲ ਸਮਝ ਨਹੀਂ ਆ ਰਹੀ ਕਿੱਥੋਂ ਸ਼ੁਰੂ ਕਰਨਾ ਚਾਹੀਦਾ, ਬਟ ਇਹ ਹੈ ਕਿ ਜਿਸ ਕਾਜ਼ ਲਈ, ਜਿਸ ਪਰਪਸ ਲਈ ਅਸੀਂ ਇਕੱਠੇ ਹੋਏ ਹਾਂ, ਸਾਡੇ ਨਿੱਕੇ ਵੀਰ ਦੀ ਇੱਕ ਬਹੁਤ ਹੀ ਨਿੱਘੀ ਯਾਦ ਸਾਡੇ ਕੋਲ ਅਜੇ
ਅਮਾਨਤ ਕੌਰ, ਰਾਜਵੀਰ ਜਵੰਦਾ ਦੀ ਬੇਟੀ। ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ।
ਤੇ ਉਹ ਕੋਈ ਸੀਨ ਹੁੰਦਾ ਸੀ ਕਿ ਭੁੰਜੇ ਬਹਿ ਕੇ ਉਸਤਾਦ ਕੋਲੋਂ ਲੈਸਨ ਲੈ ਰਿਹਾ ਉਹ। ਰਿਹਰਸਲ 'ਚ ਮੈਂ ਉਹਨੂੰ ਕਹਿਣਾ ਵੀ ਨਹੀਂ ਰਾਜਵੀਰ, ਹੁਣ ਤਾਂ ਕੁਰਸੀ ਤੇ ਬਹਿ ਜਾ ਭਾਈ, ਉਦੋਂ ਬਹਿ ਜਾਈਂ ਜਦੋਂ ਆਪਾਂ ਕਰਾਂਗੇ। ਕਹਿੰਦਾ, ਨਹੀਂ ਭਾਜੀ, ਇੱਥੇ ਤੁਹਾਡੇ ਕੋਲ ਬੈਠਾਂਗੇ। ਕਹਿੰਦਾ, ਚਲ ਫਿਲਮ ਤਾਂ ਅਲੱਗ ਹੈ, ਵੈਸੇ ਕੋਈ ਦੋ ਗੱਲਾਂ ਸਿੱਖ ਲਾਂਗੇ।
ਗੱਲ ਜੀ, ਜਿਵੇਂ ਤੁਸੀਂ ਰਾਜਵੀਰ ਜਵੰਦਾ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨੂੰ ਬਹੁਤ ਪਿਆਰ ਦਿੱਤਾ ਸੀ, ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਯਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ।
ਫਿਲਮ ਦਾ ਜੋ ਵੀ
ਹਾਂਜੀ, ਜਿਹੜੇ ਕਿ ਹੁਣ ਤੁਸੀਂ ਇਹ ਵੀਡੀਓ ਸੁਣੀ ਲਈ ਆ, ਇਹਦੇ ਵਿੱਚ ਹੁਣ ਕੁਲਵਿੰਦਰ ਬਿੱਲਾ ਤੇ ਸ਼ਾਇਦ ਐਮੀ ਵਿਰਕ, ਇੱਕ ਕੰਵਰ ਗਰੇਵਾਲ ਘੁੱਗੀ, ਇਹਨਾਂ ਵੱਲੋਂ ਹੁਣ ਕਿਹਾ ਜਾਂਦਾ ਵੀ ਮਾਤਾ ਨੂੰ ਕਿਹਾ ਜਾਂਦਾ ਵੀ ਤੁਸੀਂ ਅਪੀਲ ਕਰੋ ਪੰਜਾਬ ਨੂੰ। ਚਲੋ, ਪਰ ਮੇਰੇ ਮਨ 'ਤੇ ਇਹ ਆ ਵੀ ਹਜੇ ਇੰਨੀ ਜਲਦੀ ਇਹਨਾਂ ਨੇ ਫਿਲਮ ਨਹੀਂ ਰਿਲੀਜ਼ ਕਰਨੀ ਸੀ, ਕਿਉਂਕਿ ਆਪਾਂ ਵੀ ਜਾਣਦੇ ਆ ਵੀ ਉਹਨਾਂ ਦੇ ਘਰੇ ਜਿਹੜੀ ਕਿ ਹੁਣ ਇੱਕੋ ਦਮ ਉਹਨਾਂ ਦੇ ਘਰ ਦੇ ਉੱਤੇ ਇੱਕ ਮੁਸੀਬਤ ਪੈਂਦੀ ਹੈ ਜਿਹੜੀ, ਤਾਂ ਬਈ ਇਹ ਦਰਦ ਆਪਣੇ ਨਾਲੋਂ ਵੱਧ ਕੇ ਉਹਨਾਂ ਨੂੰ ਪਤਾ ਵੀ ਇਸ ਟਾਈਮ ਉਹ ਕਿਵੇਂ ਗੁਜ਼ਰ ਰਿਹਾ ਉਹ ਪਰਿਵਾਰ। ਇਹ ਮਾਮਲੇ ਨੂੰ ਲੈ ਕੇ ਮੇਰਾ ਤਾਂ ਇਹੀ ਕਹਿਣਾ ਵੀ ਹਜੇ ਫਿਲਮ ਨਹੀਂ ਕੱਢਣੀ ਸੀ। ਤੁਹਾਡਾ ਕੀ ਕਹਿਣਾ? ਮੈਂ ਪੰਜਾਬ ਦੇ ਹੀ ਲੋਕਾਂ ਨੂੰ, ਵੀਰ ਭੈਣ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਬਾਈ। ਹੁਣ ਆਪਾਂ ਸਿੰਗਰਾਂ ਨੂੰ ਤਾਂ ਕੀ ਕਹਿ ਸਕਦੇ ਹਾਂ, ਸਿੰਗਰਾਂ ਬੰਨੀਓਂ ਕਹਾਇਆ ਜਾਂਦਾ ਮਾਤਾ ਨੂੰ ਵੀ ਤੁਸੀਂ ਅਪੀਲ ਕਰੋ, ਅਪੀਲ ਕੀਤੀ ਜਾਂਦੀ ਆ। ਹੁਣ ਇਸ ਫਿਲਮ ਬਾਰੇ ਤੇ ਇਸ ਬਈ ਇਹ ਜਿਹੜੀ ਵੀਡੀਓ, ਇਸ ਕਲਾਕਾਰ ਬਾਰੇ ਤੁਹਾਡਾ ਕੀ ਕਹਿਣਾ ਸਾਰਿਆਂ ਬਾਰੇ, ਤਾਂ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।